ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। 7814751984 ਨੰਬਰ ਆ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲਬਾਤ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ ਮਹਾਰਾਜ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ। ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। 7814751984 ਨੰਬਰ ਆ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲਬਾਤ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ ਮਹਾਰਾਜ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ। ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। 7814751984 ਨੰਬਰ ਆ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲਬਾਤ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ ਮਹਾਰਾਜ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ। ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। 7814751984 ਨੰਬਰ ਆ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲਬਾਤ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ ਮਹਾਰਾਜ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ। ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। 7814751984 ਨੰਬਰ ਆ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲਬਾਤ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ ਮਹਾਰਾਜ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ। ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। 7814751984 ਨੰਬਰ ਆ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲਬਾਤ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ ਮਹਾਰਾਜ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ।